ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫੇਰ ਆਪਾਂ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਕਿਵੇਂ ਆਪਾਂ ਜੋੜਾਂ ਦੇ ਦਰਦ ਨੂੰ, ਚਾਹੇ ਉਹ ਗੋਡਿਆਂ ਦਾ ਦਰਦ ਹੈ, ਚਾਹੇ ਮੋਢਿਆਂ ਦਾ ਦਰਦ ਹੈ, ਚਾਹੇ ਕੂਹਣੀ ਦਾ ਦਰਦ ਹੈ, ਚਾਹੇ ਗਿੱਟਿਆਂ ਦਾ ਦਰਦ ਹੈ, ਉਸ ਨੂੰ ਘਰ ਦੇ ਵਿੱਚ ਕਿਵੇਂ ਠੀਕ ਕਰ ਸਕਦੇ ਹਾਂ। ਤੁਸੀਂ ਬਹੁਤ ਜ਼ਿਆਦਾ ਪਰੇਸ਼ਾਨ ਹੋ ਤਾਂ ਤੁਸੀਂ ਅੱਜ ਤੋਂ ਪਰੇਸ਼ਾਨੀ ਥੋੜੀ ਘੱਟ ਕਰ ਦਿਓ, ਔਰ ਅਗਰ ਤੁਸੀਂ ਜੋੜਾਂ ਦੇ ਦਰਦ ਤੋਂ ਤੁਹਾਨੂੰ ਆਰਾਮ ਨਹੀਂ ਆ ਰਿਹਾ ਤਾਂ ਤੁਸੀਂ ਸਾਡਾ ਕਬੀਰ ਪੇਨ ਰਿਲੀਫ ਆਇਲ ਵੀ ਵਰਤ ਕੇ ਦੇਖੋ, ਜਿਸ ਦੇ ਰਿਜ਼ਲਟ ਬਹੁਤ ਵਧੀਆ ਆਉਂਦੇ ਨੇ। ਪਿਛਲੇ ਛੇ ਸੱਤ ਸਾਲ ਤੋਂ ਅਸੀਂ ਉਸ ਨੂੰ ਆਪਣੀ ਕਲੀਨਿਕ ਤੇ ਵਰਤ ਰਹੇ ਹਾਂ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਮੇਰਾ ਨਾਮ ਡਾਕਟਰ ਗੁਰਸ਼ੇਰ ਸਿੰਘ ਸਰਾਂ ਹੈ ਜੀ। ਪਿਛਲੇ ਦਸ ਸਾਲ ਤੋਂ ਅਸੀਂ ਮੁੱਲਾਂਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀ ਇੰਸਟਾਗ੍ਰਾਮ ਆਈਡੀ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ। ਤੁਸੀਂ ਸਾਨੂੰ ਉੱਥੇ ਵੀ ਫੋਲੋ ਕਰ ਸਕਦੇ ਹੋ ਔਰ ਸਾਡਾ ਫੇਸਬੁੱਕ ਤੇ ਵੀ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ। ਸੋ ਆਓ ਸ਼ੁਰੂ ਕਰਦੇ ਹਾਂ ਅੱਜ ਦੀਆਂ ਆਪਾਂ ਆਸਾਨ ਗੱਲਾਂ, ਸ਼ੁਰੂ ਕਰਦੇ ਹਾਂ ਅੱਜ ਦੀ ਰੈਸਿਪੀ।
ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ। ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ।
ਸਭ ਤੋਂ ਪਹਿਲਾਂ ਤੁਸੀਂ ਕੀ ਕਰੋਗੇ, ਇੱਕ ਤੁਸੀਂ ਦੁੱਧ ਦਾ ਗਲਾਸ ਲੈ ਲੈਣਾ ਹੈ, ਉਸ ਨੂੰ ਤੁਸੀਂ ਚੰਗੀ ਤਰ੍ਹਾਂ ਬੋਇਲ ਕਰ ਲੈਣਾ, ਯਾਨੀ ਕਿ ਉਬਾਲ ਲੈਣਾ। ਜਦੋਂ ਉਹ ਉਬਲ ਗਿਆ, ਉਸ ਦੇ ਵਿੱਚ ਨਾ ਤੁਸੀਂ ਖੰਡ ਪਾਉਣੀ ਹੈ, ਨਾ ਗੁੜ ਪਾਉਣਾ ਹੈ। ਉਸ ਤੋਂ ਬਾਅਦ ਤੁਸੀਂ ਉਸ ਨੂੰ ਠੰਡਾ ਕਰ ਲੈਣਾ ਹੈ। ਫਿਰ ਜਦੋਂ ਉਹ ਪੂਰਾ ਠੰਡਾ ਹੋ ਜਾਵੇ, ਉਹਦੇ ਵਿੱਚ ਤੁਸੀਂ ਇੱਕ ਚਮਚਾ ਹਲਦੀ ਦਾ ਪਾਉਣਾ ਹੈ। ਉਸ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਤੁਸੀਂ ਫਿਰ ਉਸ ਨੂੰ ਉਬਾਲੀ ਦੇਣੀ ਹੈ। ਜਦੋਂ ਦੁਬਾਰਾ ਉਬਾਲੀ ਆ ਜਾਵੇ, ਉਹਦੇ ਵਿੱਚ ਤੁਸੀਂ ਪਾਉਣਾ ਹੈ ਪੀਸਿਆ ਹੋਇਆ ਅਦਰਕ, ਥੋੜਾ ਜਿਹਾ ਪਾਉਣਾ, ਜ਼ਿਆਦਾ ਨਹੀਂ ਪਾਉਣਾ। ਫਿਰ ਤੁਸੀਂ ਉਹਦੇ ਵਿੱਚ ਥੋੜੀ ਜਿਹੀ ਕਾਲੀ ਮਿਰਚ, ਜਿਵੇਂ ਦੋ ਤੋਂ ਤਿੰਨ ਦਾਣੇ ਸਾਬਤ ਕਾਲੀ ਮਿਰਚ ਦੇ ਲੈ ਲੈਣੇ ਆ, ਉਹਨੂੰ ਕੁੱਟ ਕੇ ਉਹਦੇ ਵਿੱਚ ਪਾ ਸਕਦੇ ਹੋ, ਔਰ ਜਾਂ ਫਿਰ ਤੁਸੀਂ ਉਹਦੇ ਵਿੱਚ ਪਾਊਡਰ ਹੀ ਪਾ ਸਕਦੇ ਹੋ, ਬਹੁਤ ਥੋੜਾ ਜਿਹਾ। ਔਰ ਉਸ ਤੋਂ ਬਾਅਦ ਤੁਸੀਂ ਉਹਦੇ ਵਿੱਚ ਪਾਉਣਾ ਹੈ ਦਾਲਚੀਨੀ ਦਾ ਮਿਕਸ ਪਾਊਡਰ, ਥੋੜਾ ਜਿਹਾ ਪਾਊਡਰ ਪਾਉਣਾ, ਗਰਮ ਬਹੁਤ ਹੁੰਦੀ ਹੈ ਇਹ। ਤੁਸੀਂ ਥੋੜਾ ਜਿਹਾ ਮਤਲਬ ਜਾਂ ਤਾਂ ਆਪ ਤਾਂ ਨਹੀਂ ਕੁੱਟ ਸਕੋਗੇ ਤੁਸੀਂ, ਦਾਲਚੀਨੀ ਦਾ ਪਾਊਡਰ ਆਪਾਂ ਨੂੰ ਮਾਰਕੀਟ ਚੋਂ ਮਿਲ ਜਾਂਦਾ ਹੈ। ਔਰ ਉਸ ਤੋਂ ਬਾਅਦ ਤੁਸੀਂ ਉਸ ਨੂੰ ਫਿਰ ਠੰਡਾ ਕਰ ਲੈਣਾ ਹੈ। ਫਿਰ ਜਦੋਂ ਠੰਡਾ ਕਰ ਲਿਆ, ਫਿਰ ਤੁਸੀਂ ਉਹਦੇ ਵਿੱਚ ਠੰਡੇ ਹੋਏ ਤੇ ਪਾਉਣੀ ਹੈ ਕੁੱਟ ਕੇ ਸੌਂਫ ਪਾ ਲੈਣੀ।
ਜਦੋਂ ਤੁਸੀਂ ਉਸ ਦੇ ਵਿੱਚ ਸੌਂਫ ਪਾ ਲਓਗੇ, ਫਿਰ ਤੁਸੀਂ ਉਸ ਨੂੰ ਚੰਗੀ ਤਰ੍ਹਾਂ ਹਿਲਾ ਕੇ ਫਿਰ ਤੁਸੀਂ ਉਸ ਨੂੰ ਉਬਾਲੀ ਦੇਣੀ ਹੈ। ਫਿਰ ਤੁਸੀਂ ਪੁਣ ਕੇ ਉਸ ਦਾ ਇੱਕ ਸਟੀਲ ਦਾ ਗਲਾਸ ਸਵੇਰੇ ਔਰ ਇੱਕ ਸਟੀਲ ਦਾ ਗਲਾਸ ਸ਼ਾਮ। ਅਗਰ ਤੁਸੀਂ ਇਹ ਰੋਜ਼ਾਨਾ ਦਸ ਦਿਨ ਪੀ ਲਿਆ, ਤੁਹਾਡੇ ਜੋੜਾਂ ਦਾ ਜੋ ਦਰਦ ਹੈ ਬਿਲਕੁਲ ਹੀ ਠੀਕ ਹੋ ਜਾਏਗਾ। ਜੋੜਾਂ 'ਚ ਦਰਦ ਹੁੰਦਾ ਕਿਉਂ ਹੈ? ਕਿਉਂਕਿ ਆਪਣੇ ਇਹਦੇ ਵਿੱਚ ਫਲੂਇਡ ਹੁੰਦਾ ਹੈ, ਸਾਈਨੋਵੀਅਲ ਫਲੂਇਡ ਹੁੰਦਾ ਹੈ। ਜਿਵੇਂ ਆਪਣੇ ਕੋਈ ਵੀ ਮਸ਼ੀਨ ਹੈ, ਉਹਦੇ ਵਿੱਚ ਵੀ ਜਿਹੜੇ ਉਹਦੇ ਪਾਰਟਸ ਹੁੰਦੇ ਨੇ, ਉਹਦੇ ਵਿੱਚ ਵੀ ਆਇਲ ਗਰੀਸਿੰਗ ਕਰਨੀ ਜ਼ਰੂਰੀ ਹੁੰਦੀ ਹੈ, ਉਵੇਂ ਹੀ ਆਪਣੇ ਜੋੜਾਂ ਦੇ ਵਿੱਚ ਜਿਹੜੇ ਆਪਣੇ ਫਲੂਇਡ ਹੈ ਉਹ ਪ੍ਰੋਪਰ ਭਰਨਾ ਜ਼ਰੂਰੀ ਹੁੰਦਾ ਹੈ ਔਰ ਇਹ ਕੁਦਰਤੀ ਤਰੀਕੇ ਨਾਲ ਹੀ ਭਰਿਆ ਜਾ ਸਕਦਾ ਹੈ। ਬਹੁਤ ਤੁਸੀਂ ਦੇਖਿਆ ਹੋਣਾ, ਜਿਨ੍ਹਾਂ ਦੇ ਗੋਡੇ ਸੁੱਜ ਜਾਂਦੇ ਨੇ, ਉਹ ਕਈ ਵਾਰ ਗੋਡਿਆਂ ਦੇ ਵਿੱਚ ਪਾਣੀ ਕਢਾਉਣ ਲੱਗ ਜਾਂਦੇ ਨੇ ਜਾਂ ਟੀਕੇ ਲਵਾਉਣ ਲੱਗ ਜਾਂਦੇ ਨੇ। ਸੋ ਅਗਰ ਤੁਸੀਂ ਪਹਿਲਾਂ ਹੀ ਆਪਣੀ ਸਿਹਤ ਦਾ ਧਿਆਨ ਰੱਖੋਗੇ ਤਾਂ ਤੁਸੀਂ ਸਾਰੀਆਂ ਪ੍ਰੋਬਲਮਸ ਤੋਂ, ਸਾਰੀਆਂ ਬਿਮਾਰੀਆਂ ਤੋਂ ਬਚ ਸਕਦੇ ਹੋ। ਔਰ ਅਗਰ ਤੁਸੀਂ ਸਾਡੀ ਵੀਡੀਓ ਦੇਖ ਕੇ ਦੁੱਧ ਪੀਣਾ ਸਟਾਰਟ ਕੀਤਾ ਹੈ ਔਰ ਉਸ ਦਾ ਤੁਹਾਡੇ ਤੇ ਕੀ ਅਸਰ ਪਿਆ ਹੈ, ਤੁਸੀਂ ਸਾਨੂੰ ਜ਼ਰੂਰ ਦੱਸਣ ਦੀ ਕਿਰਪਾਲਤਾ ਕਰਨਾ ਜਾਂ ਕੋਸ਼ਿਸ਼ ਕਰਨੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਅਗਰ ਤੁਸੀਂ ਸਾਨੂੰ ਕੁਝ ਵੀ ਪੁੱਛਣਾ ਚਾਹੁੰਦੇ ਹੋ, ਸਾਨੂੰ ਤੁਸੀਂ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ ਔਰ ਜਾਂ ਸਾਨੂੰ ਇੰਸਟਾਗ੍ਰਾਮ ਆਈਡੀਜ਼ ਔਰ ਜਾਂ ਸਾਡਾ ਫੇਸਬੁੱਕ ਪੇਜ, ਉੱਥੇ ਤੁਸੀਂ ਸਾਨੂੰ ਡਾਇਰੈਕਟ ਮੈਸੇਜ ਕਰ ਸਕਦੇ ਹੋ ਔਰ ਜਾਂ ਤੁਸੀਂ ਸਾਡੇ ਡਿਸਕ੍ਰਿਪਸ਼ਨ ਨੰਬਰ ਤੇ ਤੁਸੀਂ WhatsApp ਦੇ ਜ਼ਰੀਏ ਜੁੜ ਸਕਦੇ ਹੋ। ਮਿਲਾਂਗੇ ਜਲਦ ਇੱਕ ਨਵੇਂ ਟੌਪਿਕ ਨਾਲ। ਟਿਲ then ਤੁਸੀਂ ਸਾਰੇ ਜਾਣੇ ਆਪਣੀ ਸਿਹਤ ਦਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ।